ਬੱਲੇ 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 ਬੱਲੇ, ਵਾਹ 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 ਵਾਹ। ਆਓ ਦੀਪ ਕਹਿੰਦਾ ਮਾਰੋ ਤਾੜੀਆਂ, ਲਓ ਸਵਾਦ। ਕਹਿੰਦੇ ਵੀ ਲੱਖੇ ਦੇ ਲਈ ਇਕਵੰਜਾ ਸੌ ਰੁਪਇਆ ਹੋਰ ਦੇ ਦਿਓ। ਆਓ ਸਾਹਮਣੇ ਧੰਨਵਾਦ ਦਾ ਕੋਟ ਕਰੋੜੀਏ, ਲੱਖੇ ਦਾ ਮਾਣ ਕੀਤਾ। ਇੱਕ ਪਾਸੇ ਸ਼ੀਲੂ, ਸ਼ੀਲੂ ਦੀਪ, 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 ਸ਼ੀਲੂ ਨੰਬਰ ਲੈ ਗਿਆ ਦੀਪ, ਸ਼ੀਲੂ ਨੰਬਰ ਲੈ ਗਿਆ ਜੀ।
ਓ ਓ ਓ ਓ ਓ ਜਸਪ੍ਰੀਤ ਸਪੇਨ ਵੱਲੋਂ ਦੁੱਲੇ ਦੀ ਰੇਡ ਤੇ।
ਦਾ ਅੰਕੜਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਚੱਲਦੇ ਹੋਏ ਫਾਈਨਲ ਦਾ ਦੁਨੀਆ ਆਨੰਦ ਮਾਣਦੀ ਹੈ। ਇਸ ਵੇਲੇ ਵਧਿਆ ਹੋਇਆ ਸ਼ਹਿਜ਼ਾਦ ਕਬੱਡੀ ਪਾਉਣ ਦੇ ਲਈ ਲੱਚ ਕਬੱਡੀ ਹੈ, ਦੁਨੀਆ ਉੱਡਣਾ ਸੱਪ ਕਹਿੰਦੀ ਹੈ, ਪਰ ਕਬੱਡੀ ਦੇ ਵਿੱਚ ਕਹਿੰਦੇ ਸਾਡਾ ਰਸ਼ਪਾਲ ਮਾਲਾ ਕਹਿੰਦਾ ਵੀ ਇਹਨੂੰ ਵਨ ਮੈਨ ਆਰਮੀ ਕਹਿੰਦੇ ਆ, ਇਹ ਕਬੱਡੀ ਦਾ ਵਨ। ਯਾਰ ਗਰਾਊਂਡ 'ਚ ਤਾਂ ਐ ਹੋਇਆ ਪਿਆ ਜਿਵੇਂ ਆਪਾਂ ਵਿਆਹ 'ਚ ਖੜੇ ਹੁੰਦੇ ਆ, ਕਿਸੇ 'ਚ ਵੀ ਠੀਕ ਆ ਵੀ ਕੋਈ ਗੋਲ ਗੱਪੇ ਖਾਈ ਜਾਂਦਾ, ਕੋਈ ਕੁਛ ਖਾਈ ਜਾਂਦਾ। ਕਬੱਡੀ ਆ ਯਾਰ, ਲੋਕ ਤੇ ਕਬੱਡੀ ਵੇਖਣ ਆਏ ਆ। ਲਓ ਦੀਪ ਸ਼ੀਲੂ, ਦੀਪ ਸ਼ੀਲੂ, ਸ਼ੀਲੂ ਤੇ ਦੀਪ, ਬੱਲੇ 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 ਬੱਲੇ, ਵਾਹ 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 ਵਾਹ। ਆਓ ਦੀਪ ਕਹਿੰਦਾ ਮਾਰੋ ਤਾੜੀਆਂ, ਲਓ ਸਵਾਦ ਖੇਡ ਕਬੱਡੀ ਦਾ, ਖੇਡ ਕਬੱਡੀ ਦਾ ਲਓ ਸਵਾਦ। ਪਰ ਥੋੜੀ ਨੋਕ ਝੋਕ ਹੈ ਕਿ ਵਿੱਚ ਥਿੱਤ ਪ੍ਰਧਾਨ ਖੜੇ, ਨਾਲੇ ਮੈਂਬਰ ਅਤੇ ਵੱਲ ਵੇਖਿਆ ਵੀ ਇੱਕ ਪਾਸੇ ਸ਼ੀਲੂ ਖੜਾ ਹੈ, ਦੂਜੇ ਪਾਸੇ ਵਾਹਿਗੁਰੂ ਖੜਾ ਹੈ, ਵਿਚਕਾਰ ਮਾਧੋਪੁਰੀਆ ਖੜਾ ਹੈ, ਤੇ ਕਹਿੰਦੇ ਸੀਚੇ ਵਾਲੀਏ ਪਿੰਦੂ ਦਾ ਅੱਜ ਦੇ ਸਮੇਂ ਦੇ ਵਿੱਚ ਨਾਂ ਚੱਲਦਾ ਮੇਰੇ ਵੀਰੋ। ਆਓ ਸ਼ਹਿਜ਼ਾਦ ਤੇ ਸ਼ੀਲੂ, ਸ਼ੀਲੂ ਤੇ ਸ਼ਹਿਜ਼ਾਦ।
ਆਓ ਸਾਹਮਣੇ ਨੰਬਰ ਕਹਿੰਦੇ ਰੇਡਰ ਦਾ, ਉਧਰ ਦੁੱਲੇ ਦੀ ਰੇਡ ਤੇ ਮੁੰਡਾ ਦੀ ਰੇਡ ਪਾ ਰਿਹਾ। ਇਹ ਕਹਿੰਦੇ ਸ਼ਹਿਜ਼ਾਦ ਵੱਲੋਂ ਗੱਲ ਕਹਿੰਦੇ ਜ਼ਿਲ੍ਹੇ ਜਲੰਧਰ ਦੀ ਚੱਲਦੀ ਆ, ਪਰ ਮੇਲਾ ਕਹਿੰਦੇ ਗੱਲਾਂ ਕਪੂਰਥਲੇ ਦੀ ਆ। ਇਹ ਬੇਗੋਵਾਲ ਦਾ ਮੇਲਾ, ਉਹ ਦੁਨੀਆ ਉਡੀਕਦੀ ਰਹਿੰਦੀ ਆ ਮੇਰੇ ਮਿੱਤਰੋ। ਇਹ ਪਰ ਸ਼ਾਜੀ ਸ਼ੀਲੂ ਲੋਕੀ ਸੋਚਦੇ ਆ ਵੀ ਕੰਡਿਆਲੀ ਧਾਰ ਲਾਤੀ ਪਤੰਬਰ ਨੇ। ਨੰਬਰ ਸ਼ਾਜੀ ਦਾ, ਬਠਿੰਡਿਆਂ ਵਾਲਾ ਦੀਪ।
ਮੈਦਾਨ ਅੰਦਰ ਸ਼ਹਿਜ਼ਾਦ ਅਲੀ, ਸ਼ਹਿਜ਼ਾਦ ਅਲੀ ਪਹਿਲਾਂ ਛਾਲ ਪੁੱਠੀ ਮਾਰੀ ਹੈ। ਆਓ ਮੇਰੇ ਵੀਰੋ, ਇਸ ਵੇਲੇ ਖੇਡ ਮੈਦਾਨ ਦੇ ਵਿੱਚ ਵੇਖਣਾ ਵੀ ਬੇ ਆਫ ਪਲੰਟੀ ਕਬੱਡੀ ਕਲੱਬ ਦੇ ਚਾਰ ਨੇ, ਸਰਾਣਾ ਰਣੂਆ ਦੀ ਖੇਡ ਕਲੱਬ ਵੱਲੋਂ ਕਬੱਡੀ ਕਹਿੰਦੇ ਸ਼ਾਜੀ ਦੀ ਪੈ ਗਈ ਹੈ, ਸੇਵਾ ਸਿੰਘ ਰਾਣੇ ਦੀ ਖੇਡ ਕਲੱਬ ਵੱਲੋਂ। ਪਰ ਦੂਜੇ ਪਾਸੇ ਫਾਟਕ ਬਣੂ ਕਿ ਨਹੀਂ, ਫਾਟਕ ਬਣੂ ਕਿ ਨਹੀਂ? ਆ ਲਓ ਜੀ, ਸ਼ਾਜੀ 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 ਸ਼ਾਜੀ, ਉੱਡਣਾ ਸੱਪ, ਬੋਲੇ ਸੋ ਨਿਹਾਲ।
ਆ ਆ ਆ ਆ ਮੁੰਡੇ ਕਹਿੰਦੇ।
ਹਾਂਜੀ ਮਿੱਤਰੋ, ਉਮੀਦ ਕਰਦੇ ਹਾਂ ਇਹ ਵੀਡੀਓ ਕਲਿੱਪ ਤੁਹਾਨੂੰ ਚੰਗੀ ਲੱਗੀ ਤੇ ਹੋਰ ਵੀ ਕਬੱਡੀ ਦੀਆਂ ਬਹੁਤ ਵਧੀਆ ਵਧੀਆ ਵੀਡੀਓਆਂ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਆਪਣਾ ਪਿਆਰ ਬਣਾਈ ਰੱਖੋ ਮਿੱਤਰੋ। ਉਮੀਦ ਕਰਦੇ ਹਾਂ ਤੁਹਾਨੂੰ ਸਾਡੇ ਵੱਲੋਂ ਦਿੱਤੀ ਇਹ ਅਪਡੇਟ ਚੰਗੀ ਲੱਗੀ ਹੋਵੇਗੀ। ਧੰਨਵਾਦ।